ਗੁਰਮੁਖ ਪਿਆਰਿਓ, ਜ਼ਿੰਦਗੀ ਦੇ ਵਿੱਚ ਕਈ ਵਾਰੀ ਅਸੀਂ ਨਵੇਂ-ਨਵੇਂ ਇਨਸਾਨਾਂ ਨੂੰ ਮਿਲਦੇ ਰਹਿੰਦੇ ਹਾਂ। ਕਈ ਵਾਰੀ ਐਵੇਂ ਹੁੰਦਾ ਵਾ ਕਿ ਸਾਨੂੰ ਨਵੇਂ ਬੰਦੇ ਨੂੰ ਮਿਲਣ 'ਤੇ, ਨਵੇਂ ਇਨਸਾਨਾਂ ਨੂੰ ਮਿਲਣ 'ਤੇ ਗੱਲਬਾਤ ਨਹੀਂ ਔੜਦੀ, ਗੱਲਬਾਤ ਕਰਨ ਦਾ ਤਰੀਕਾ ਨਹੀਂ ਪਤਾ ਲੱਗਦਾ, ਜਾਂ ਫਿਰ ਅਸੀਂ ਗੱਲਬਾਤ ਕਰਨ ਦੇ ਵਿੱਚ ਝਿਜਕ ਜਾਂਦੇ ਹਾਂ। ਅੱਜ ਮੈਂ ਤੁਹਾਨੂੰ ਇੱਥੇ ਕੁਝ ਇਹੋ ਜਿਹੀਆਂ ਗੱਲਾਂ ਦੱਸੂੰਗਾ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਹਰ ਕਿਸੇ ਨਾਲ ਗੱਲਬਾਤ ਕਰ ਸਕੋਗੇ ਅਤੇ ਤੁਹਾਡੀ ਜਿਹੜੀ ਗੱਲਬਾਤ ਆ ਉਹਦੇ ਵਿੱਚ ਨਿਖਾਰ ਵੀ ਆਵੇਗਾ। ਗੱਲਬਾਤ ਕਰਨੀ ਆਉਣੀ ਬੜੀ ਜ਼ਰੂਰੀ ਆ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਬੰਦਾ ਬੋਲਣਾ ਤਾਂ ਬਚਪਨ 'ਚ ਹੀ ਸਿੱਖ ਜਾਂਦਾ, ਪਰ ਬੋਲਣਾ ਕੀ ਆ ਇਹ ਸਾਰੀ ਉਮਰ ਨਹੀਂ ਸਿੱਖਦਾ। ਜਦੋਂ ਆਪਾਂ ਪਹਿਲੀ ਵਾਰ ਕਿਸੇ ਨੂੰ ਮਿਲਦੇ ਹਾਂ, ਉਦੋਂ ਸਾਡੀ ਗੱਲਬਾਤ ਕਿੱਦਾਂ ਦੀ ਆ, ਇਹਦੇ ਤੋਂ ਹੀ ਸਾਹਮਣੇ ਵਾਲਾ ਸਾਡਾ ਅੰਦਾਜ਼ਾ ਲਾਉਂਦਾ ਵਾ। ਇਸ ਕਰਕੇ ਸਾਨੂੰ ਗੱਲਬਾਤ ਕਰਨੀ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਗੱਲਬਾਤ ਕਰਨ ਦਾ ਜਿਹੜਾ ਹੁਨਰ ਆ ਉਹ ਬੰਦੇ 'ਚ ਹੋਣਾ ਚਾਹੀਦਾ। ਆਪਾਂ ਵੇਖਦੇ ਹਾਂ ਰਾਜਨੀਤਿਕ ਲੋਕ ਜਿਹੜੇ ਆ ਲੋਕਾਂ ਨੂੰ ਗੱਲਾਂ ਵਿੱਚ ਹੀ ਲੈ ਜਾਂਦੇ ਆ, ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਉਹਨਾਂ ਨੂੰ ਭਰਮਾ ਲੈਂਦੇ ਆ। ਪਰ ਆਪਾਂ ਉੱਦਾਂ ਦੀ ਗੱਲਬਾਤ ਨਹੀਂ ਕਰਨੀ, ਆਪਾਂ ਤਾਂ ਚੰਗੀ ਗੱਲਬਾਤ ਸਿੱਖਣੀ ਆ। ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਨਾਲ ਗੱਲਬਾਤ ਕਰਦੇ ਹੋ, ਕਈ ਵਾਰ ਆਪਾਂ ਗੱਲਾਂ ਕਰ ਰਹੇ ਹੁੰਦੇ ਹਾਂ, ਆਪਾਂ ਨੂੰ ਗੱਲ ਨਹੀਂ ਔੜਦੀ, ਉਦੋਂ ਆਪਾਂ ਹੋਰ ਫਿਰ ਹੋਰ ਹੋਰ ਇਸ ਤਰ੍ਹਾਂ ਵੀ ਬੋਲਣ ਲੱਗ ਜਾਂਦੇ ਹਾਂ। ਇਹ ਜਿਹੜੀ ਸ਼ਬਦਾਵਲੀ ਆ ਇਹ ਬਹੁਤ ਭੱਦੀ ਸ਼ਬਦਾਵਲੀ ਆ, ਇਹਨੂੰ ਨਹੀਂ ਆਪਾਂ ਵਰਤਣਾ ਹੈਗਾ। ਇਹਦੇ ਨਾਲ ਤੁਹਾਡੀ ਗੱਲਬਾਤ ਦਾ ਜਿਹੜਾ ਮਿਆਰ ਆ ਉਹ ਹੇਠਾਂ ਨੂੰ ਆਉਣ ਲੱਗ ਜਾਂਦਾ, ਨਿਮਾਣ ਨੂੰ ਆਉਣ ਲੱਗ ਜਾਂਦਾ। ਗੱਲ ਇਹ ਹੁੰਦੀ ਆ ਵੀ ਤੁਸੀਂ ਠੀਕ ਢੰਗ ਨਾਲ ਗੱਲ ਕਰੋ। ਹੁਣ ਵਿਦਵਾਨ ਤਾਂ ਇਹ ਕਹਿੰਦੇ ਆ ਕਿ ਗੱਲਬਾਤ ਹੀ ਰਿਸ਼ਤਾ ਹੁੰਦੀ ਆ, ਇਹ ਰਿਸ਼ਤਾ ਜਿਹੜਾ ਹੁੰਦਾ ਉਹ ਗੱਲਾਂ ਬਾਤਾਂ ਨਾਲ ਹੀ ਹੁੰਦਾ। ਤਾਂ ਜੇ ਤੁਹਾਡੀ ਚੰਗੀ ਗੱਲਬਾਤ ਹੋਊਗੀ, ਤੁਸੀਂ ਚੰਗੀਆਂ ਗੱਲਾਂ ਕਰੋਗੇ ਤੇ ਰਿਸ਼ਤਾ ਚੰਗਾ ਹੋਊਗਾ। ਇਸ ਤਰ੍ਹਾਂ ਕਈ ਵਾਰ ਆਪਾਂ ਫੋਨ 'ਤੇ ਗੱਲ ਕਰ ਰਹੇ ਹੁੰਦੇ ਹਾਂ, ਹੋਰ ਹੋਰ ਫਿਰ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਲੋਕ ਇੱਕ ਦੂਜੇ ਨਾਲ ਕਰਦੇ ਆ, ਉਹਨਾਂ ਨੂੰ ਗੱਲ ਨਹੀਂ ਆਉਂਦੀ ਹੁੰਦੀ। ਜੇ ਤੁਹਾਨੂੰ ਗੱਲ ਨਹੀਂ ਆਉਂਦੀ ਤਾਂ ਤੁਸੀਂ ਗੱਲ ਬੰਦ ਕਰ ਸਕਦੇ ਹੋ, ਆਪਣਾ ਸਮਾਂ ਵੀ ਖਰਾਬ ਨਾ ਕਰੋ, ਸਾਹਮਣੇ ਵਾਲੇ ਦਾ ਵੀ ਖਰਾਬ ਨਾ ਕਰੋ, ਕਿਉਂਕਿ ਜਿਹੜਾ ਸਮਾਂ ਹੁੰਦਾ ਉਹ ਹਰ ਇੱਕ ਦਾ ਬੜਾ ਕੀਮਤੀ ਆ। ਇਸ ਕਰਕੇ ਸਾਨੂੰ ਵਕਤ ਜਿਹੜਾ ਨਾ ਤਾਂ ਆਪਣਾ ਬਰਬਾਦ ਕਰਨਾ ਚਾਹੀਦਾ, ਨਾ ਹੀ ਦੂਜਿਆਂ ਦਾ। ਇਸ ਕਰਕੇ ਫੋਨ 'ਤੇ ਜਿਹੜੀ ਆ ਉਹ ਗੱਲਬਾਤ ਕਰਨ ਸਮੇਂ ਬਹੁਤ ਧਿਆਨ ਦੇ ਨਾਲ ਗੱਲ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਲੋੜ ਤੋਂ ਵੱਧ ਕੋਈ ਵੀ ਬੋਲੂਗਾ ਉਹਨੂੰ ਪਸੰਦ ਨਹੀਂ ਕੀਤਾ ਜਾਂਦਾ। ਤੁਸੀਂ ਦੇਖਿਆ ਹੋਣਾ ਜਦੋਂ ਵੀ ਬੁਲਾਰੇ ਬੋਲਣ ਲੱਗਦੇ ਆ, ਉਹਨਾਂ ਨੂੰ ਸਮਾਂ ਦਿੱਤਾ ਜਾਂਦਾ ਪੰਜ ਮਿੰਟ ਦਾ, ਦਸ ਮਿੰਟ ਦਾ। ਕਈ ਵਾਰ ਬੁਲਾਰੇ ਨੂੰ ਸਮਾਂ ਪੰਜ ਮਿੰਟ ਦਾ ਦਿੱਤਾ ਜਾਂਦਾ ਅਤੇ ਲਾ ਉਹ ਅੱਧਾ ਘੰਟਾ ਜਾਂਦਾ ਹੁੰਦਾ। ਇਸ ਕਰਕੇ ਬਹੁਤ ਘੱਟ ਲੋਕ ਆ ਜਿਹੜੇ ਜਾਣਦੇ ਆ ਵੀ ਜਿੰਨਾ ਸਾਨੂੰ ਸਮਾਂ ਦਿੱਤਾ ਜਾਂਦਾ, ਮੰਨ ਲਓ ਪੰਜ ਮਿੰਟ ਦਿੱਤੇ ਆ, ਸਾਨੂੰ ਘੱਟੋ ਘੱਟ ਜਿਹੜੇ ਪੰਜ ਮਿੰਟ ਆ ਉਦੋਂ ਵੀ ਪੰਜ ਸਕਿੰਟ ਪਹਿਲਾਂ ਹਟ ਜਾਣਾ ਚਾਹੀਦਾ, ਫੇਰ ਹੀ ਅਸੀਂ ਚੰਗੇ ਬੁਲਾਰੇ ਹਾਂ। ਸਰੋਤੇ ਜਿਹੜੇ ਆ ਉਹਨਾਂ ਦੇ ਹਿਸਾਬ ਨਾਲ ਸਾਨੂੰ ਗੱਲ ਕਰਨੀ ਚਾਹੀਦੀ ਆ।
ਹੁਣ ਦੂਜੀ ਗੱਲ ਆ ਜਿਹੜੀ ਇੱਥੇ ਮੈਂ ਦੱਸਣੀ ਆ, ਇਹ ਹੈ ਤਾਂ ਬਹੁਤ ਔਖਾ ਕੰਮ ਆ, ਇਹਨੂੰ ਕੋਈ ਕੋਈ ਕਰ ਸਕਦਾ, ਪਰ ਕਰਨ ਲਈ ਇਹਦੇ ਲਈ ਸਲੀਕਾ ਹੋਣਾ ਚਾਹੀਦਾ। ਕਿਉਂਕਿ ਜਦੋਂ ਕੋਈ ਵੀ ਬੰਦਾ ਆਪਣੇ ਨਾਲ ਗੱਲ ਕਰਦਾ ਵਾ, ਕਈ ਵਾਰ ਅਸੀਂ ਆਸੇ-ਪਾਸੇ ਦੇਖੀ ਜਾਂਦੇ ਹੁੰਦੇ ਹਾਂ, ਕਈ ਵਾਰ ਨੀਵੀਂ ਪਾ ਲੈਂਦੇ ਹਾਂ, ਇੱਦਾਂ ਠੀਕ ਨਹੀਂ ਲੱਗਦਾ। ਸਾਹਮਣੇ ਵਾਲੇ ਨੂੰ ਲੱਗਦਾ ਕਿ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣਦਾ ਹੀ ਨਹੀਂ ਹੈਗਾ। ਤਾਂ ਤੁਸੀਂ ਕੀ ਕਰ ਸਕਦੇ ਹੋ, ਜਿਹੜੀ ਆਪਣਾ ਮਸਤਕ ਹੁੰਦਾ ਬਿਲਕੁਲ ਦੋਵਾਂ ਅੱਖਾਂ ਦੇ ਵਿਚਕਾਰ, ਜਿੱਥੇ ਸਨਾਤਨ ਧਰਮ ਦੇ ਲੋਕ ਤਿਲਕ ਲਾਉਂਦੇ ਆ, ਉਹ ਕੇਂਦਰ ਹੁੰਦਾ ਜਿਹੜਾ ਮੱਥੇ ਦਾ, ਤੁਸੀਂ ਉਹਦੇ ਵੱਲ ਵੇਖ ਸਕਦੇ ਹੋ। ਕਿਉਂਕਿ ਉਹਦੇ ਨਾਲ ਕੀ ਹੁੰਦਾ ਵੀ ਸਾਹਮਣੇ ਵਾਲੇ ਨੂੰ ਲੱਗਦਾ ਵੀ ਇਹ ਮੇਰੇ ਵੱਲ ਵੇਖ ਰਿਹਾ। ਇਸ ਕਰਕੇ ਜੇ ਤੁਸੀਂ ਜੱਕਦੇ ਹੋ, ਇਹ ਗੱਲ ਤੋਂ ਝਿਜਕ ਰੱਖਦੇ ਹੋ, ਤਾਂ ਕਈ ਵਾਰ ਇਵੇਂ ਹੁੰਦਾ ਆਪਾਂ ਲਗਾਤਾਰ ਵੀ ਕਿਸੇ ਵੱਲ ਸਿੱਧਾ ਨਹੀਂ ਵੇਖ ਸਕਦੇ ਹੁੰਦੇ ਗੱਲਬਾਤ ਕਰਦੇ, ਤੁਹਾਨੂੰ ਪਤਾ ਹੀ ਆ ਇਹ ਕਿ ਥੋੜ੍ਹਾ ਥੋੜ੍ਹਾ ਆਸੇ-ਪਾਸੇ ਵੇਖ ਲੈਣਾ ਚਾਹੀਦਾ ਵਾ ਜਾਂ ਨੀਵੀਂ ਪਾ ਲੈਣੀ ਚਾਹੀਦੀ ਆ। ਲਗਾਤਾਰ ਵੀ ਘੂਰਨਾ ਨਹੀਂ ਹੁੰਦਾ। ਇਹ ਮੈਂ ਘੂਰਨ ਨੂੰ ਨਹੀਂ ਕਹਿ ਰਿਹਾ ਵੀ ਕਿਸੇ ਨੂੰ ਵੇਖਣਾ ਤੇ ਘੂਰਨਾ ਵਾ, ਤੁਸੀਂ ਬਿਲਕੁਲ ਉਹ ਆਤਮ ਵਿਸ਼ਵਾਸ ਦੇ ਨਾਲ ਗੱਲ ਕਰਨੀ ਆ। ਇਹ ਜਿਹੜੀ ਆ ਤੁਹਾਡੇ ਆਤਮ ਵਿਸ਼ਵਾਸ ਨੂੰ ਵਧਾਉਂਦਾ ਜਦੋਂ ਤੁਸੀਂ ਕਿਸੇ ਨਾਲ ਅੱਖਾਂ ਵਿੱਚ ਅੱਖ ਪਾ ਕੇ ਗੱਲ ਕਰਦੇ ਹੋ। ਕਿਉਂਕਿ ਆਪਾਂ ਕਹਿੰਦੇ ਵੀ ਉਹ ਬੰਦਾ ਮੇਰੇ ਨਾਲ ਅੱਖ ਨਹੀਂ ਮਿਲਾਉਂਦਾ, ਉਹ ਜ਼ਰੂਰ ਉਹਨੇ ਕੋਈ ਗਲਤੀ ਕੀਤੀ ਹੋਣੀ ਆ। ਜਦੋਂ ਕੋਈ ਬੱਚਾ ਗਲਤੀ ਕਰਿਆ ਹੋਵੇ ਫਿਰ ਉਹ ਅੱਖ 'ਚ ਅੱਖ ਪਾ ਕੇ ਬੋਲ ਨਹੀਂ ਸਕਦਾ ਹੁੰਦਾ। ਆਪਾਂ ਕਹਿੰਦੇ ਇਹਨੇ ਨੀਵੀਂ ਪਾ ਲਈ, ਇਹਨੇ ਜ਼ਰੂਰ ਆ ਕੋਈ ਨਾ ਕੋਈ ਗਲਤੀ ਕੀਤੀ ਹੈ, ਕੋਈ ਗੁਨਾਹ ਕੀਤਾ। ਜਦੋਂ ਅਸੀਂ ਲੋਕਾਂ ਨੂੰ ਮਿਲਦੇ ਹਾਂ, ਅੱਖਾਂ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ, ਇਹ ਕੋਈ ਹਉਮੈ ਨਹੀਂ, ਇਹ ਕੋਈ ਹੰਕਾਰ ਦੇ ਨਾਲ ਨਹੀਂ ਆਪਾਂ ਦੇਖਣਾ। ਆਪਾਂ ਸਾਰਿਆਂ ਦਾ ਸਤਿਕਾਰ ਕਰਨਾ ਕਿਉਂਕਿ ਸਾਰਿਆਂ 'ਚ ਪਰਮੇਸ਼ਰ ਵਸਦਾ, ਪਰ ਇਹ ਚੰਗੀ ਗੱਲਬਾਤ ਲਈ ਆਪਾਂ ਇੱਕ ਤਰੀਕਾ ਜਿਹੜਾ ਸਲੀਕਾ ਉਹ ਦੱਸ ਰਹੇ ਹਾਂ ਆਪ ਜੀ ਨੂੰ। ਹੋਰ ਤੁਸੀਂ ਕੱਲ੍ਹ ਨੂੰ ਜਾ ਕੇ ਇਸ ਤਰ੍ਹਾਂ ਕਿਸੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਣ ਲੱਗ ਜਾਵੋ ਤੇ ਘੂਰਨ ਲੱਗ ਜਾਵੋ ਕਿ ਇਸ ਤਰ੍ਹਾਂ ਕਿਹਾ ਸੀ, ਨਹੀਂ, ਇਹਦੇ ਅਰਥ ਇਹ ਨਹੀਂ। ਤੁਸੀਂ ਵੇਖਣਾ, ਆਤਮ ਵਿਸ਼ਵਾਸ ਵਧਾਉਣਾ ਆਪਦਾ, ਇਸ ਤਰ੍ਹਾਂ ਦੇਖਣਾ ਵੀ ਉਹਨੂੰ ਬੁਰਾ ਨਾ ਲੱਗੇ। ਜਦੋਂ ਤੁਸੀਂ ਉਹ ਅੱਖਾਂ 'ਚ ਅੱਖ ਪਾ ਕੇ ਸਾਹਮਣੇ ਵਾਲੇ ਦੀ ਗੱਲ ਸੁਣੋਗੇ, ਉਹਨੂੰ ਲੱਗੇਗਾ ਵੀ ਤੁਸੀਂ ਰੁਚੀ ਲੈ ਰਹੇ ਹੋ। ਜੇ ਇੱਧਰ ਉੱਧਰ ਦੇਖੀ ਜਾਓਗੇ ਉਹਨੂੰ ਚੰਗਾ ਨਹੀਂ ਲੱਗੂਗਾ, ਉਹ ਕਹੂਗਾ ਵੀ ਇਹ ਤਾਂ ਬੰਦਾ ਮੇਰੀ ਗੱਲ ਧਿਆਨ ਦੇ ਨਾਲ ਸੁਣਦਾ ਹੀ ਨਹੀਂ, ਇਹਨੇ ਮੰਨਣੀ ਕੀ ਆ। ਇਸ ਕਰਕੇ ਤੁਹਾਡੀ ਇੱਜ਼ਤ ਉਹਦੀ ਨਿਗਾਹ ਦੇ ਵਿੱਚ ਘੱਟ ਜਾਂਦੀ ਆ। ਇਹ ਦੁਨਿਆਵੀ ਤਰੀਕਿਆਂ ਦੇ ਨਾਲ ਭਾਵੇਂ ਹੈ ਤਾਂ ਇਹ ਬਾਹਰਲੀ ਗੱਲਾਂ ਨੇ, ਅੱਜ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਬਾਹਰਲੀਆਂ ਗੱਲਾਂ ਨੂੰ, ਨੈਤਿਕਤਾ ਨੂੰ ਸਮਝਣਾ ਵੀ ਜਿੱਥੇ ਬੜਾ ਜ਼ਰੂਰੀ ਹੋ ਜਾਂਦਾ, ਅੰਦਰ ਨੂੰ ਸਮਝਣਾ ਤਾਂ ਬੜਾ ਜ਼ਰੂਰੀ ਆ। ਅੱਗੇ ਤੀਜੀ ਗੱਲ ਜਿਹੜੀ ਆ, ਸਾਨੂੰ ਸਾਰਿਆਂ ਨੂੰ ਬਿਲਕੁਲ ਆਪਣੇ ਚਿਹਰੇ 'ਤੇ ਮੁਸਕਰਾਹਟ ਲੈ ਕੇ ਮਿਲਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਆ ਸਾਰੇ ਹੀ ਦੁਖੀ ਆ। ਹਰ ਇੱਕ ਬੰਦਾ ਦੁਖੀ ਆ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੱਤ ਉਦਾਸ, ਏਕ ਏਕ ਦੁੱਖ ਸਭੀ ਕੋ ਸੁਖੀ ਸੰਤ ਕਾ ਦਾਸ। ਤਾਂ ਉਹ ਲੋਕ ਜਿਹੜੇ ਆ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਆ। ਕਿਸੇ ਨੂੰ ਸਰੀਰ ਕਰਕੇ ਰੋਗ ਆ, ਕਿਸੇ ਕੋਲ ਪੈਸੇ ਤਾਂ ਹੈਗੇ ਆ ਪਰ ਉਹਦਾ ਮਨ ਨਹੀਂ ਟਿਕਦਾ, ਉਹ ਤਾਂ ਦੁਖੀ ਆ। ਤਾਂ ਇੱਥੇ ਕਿਸੇ ਦਾ ਚਿੱਤ ਉਦਾਸ ਆ, ਤਾਂ ਸਾਰੇ ਨਾਨਕ ਦੁਖੀ ਆ ਸਭ ਸੰਸਾਰ, ਸਾਰੇ ਕਿਸੇ ਨਾ ਕਿਸੇ ਕਰਕੇ ਦੁਖੀ ਆ। ਕਾਰਨ ਕੋਈ ਹੋਰ ਹੋ ਸਕਦਾ, ਤੁਹਾਨੂੰ ਕੋਈ ਦੁੱਖ ਹੋਰ ਹੋ ਸਕਦਾ, ਮੇਰਾ ਦੁੱਖ ਕੋਈ ਹੋਰ ਹੋ ਸਕਦਾ, ਪਰ ਦੁਖੀ ਆਪਾਂ ਸਾਰੇ ਹੀ ਆ।
ਹੁਣ ਜਦੋਂ ਆਪਾਂ ਕਿਸੇ ਨੂੰ ਮਿਲਣਾ ਉਦੋਂ ਦੁੱਖ ਹੀ ਨਹੀਂ ਦੱਸੀ ਜਾਣੇ ਹੁੰਦੇ, ਚਿਹਰੇ ਤੇ ਮੁਸਕਰਾਹਟ ਲੈ ਕੇ ਮਿਲੋ ਲੋਕਾਂ ਨੂੰ। ਹਰ ਜਨ ਗੁਣ ਗਾਵਤ ਹੱਸਿਆ, ਰੱਬ ਦਾ ਪਿਆਰਾ ਰੱਬ ਦੇ ਗੁਣ ਗਾਉਂਦਾ, ਲੋਕਾਂ ਵਿੱਚ ਵਿਚਰਦਾ, ਖਿੜਿਆ ਖਿੜਿਆ ਰਹਿੰਦਾ, ਵਿਗਾਸ ਹੁੰਦਾ ਉਹਦੇ ਕੋਲ, ਚਾਓ ਹੁੰਦਾ। ਤੁਸੀਂ ਲੋਕਾਂ ਨੂੰ ਐਵੇਂ ਮਿਲਣਾ ਵੀ ਤੁਹਾਨੂੰ ਮਿਲ ਕੇ ਉਹਨਾਂ ਨੂੰ ਗੁਰੂ ਦੀ ਯਾਦ ਆਵੇ। ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਮਿਲਣਾ ਕਿ ਉਹਨਾਂ ਦੀ ਉਹ ਅਰਦਾਸ ਪੂਰੀ ਹੋ ਜੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਹੁਣ ਇਹ ਜਿਹੜੀ ਗੱਲ ਆ ਇਹ ਤੁਸੀਂ ਚੇਤੇ ਰੱਖਣੀ ਆ। ਇਹ ਤੀਜੀ ਗੱਲ ਸੀਗੀ, ਬਹੁਤ ਧਿਆਨ ਦੇਣਾ ਇਹਦੇ ਵੱਲ ਕਿ ਸਿਆਣੇ ਬੰਦੇ ਜਿਹੜੇ ਹੁੰਦੇ ਆ ਦੁੱਖ ਨੂੰ ਚੁੱਪ ਕਰਕੇ ਸਹਿੰਦੇ ਆ ਸਬਰ ਨਾਲ। ਆਪਣੇ ਗੁਰੂਆਂ ਦਾ ਇਤਿਹਾਸ ਪੜ੍ਹ ਲਓ, ਸਿੱਖਾਂ ਦਾ ਇਤਿਹਾਸ ਪੜ੍ਹ ਲਓ, ਸਿੰਘਾਂ ਦਾ ਪੜ੍ਹ ਲਓ, ਸ਼ਹੀਦਾਂ ਦਾ ਪੜ੍ਹ ਲਓ, ਕਿੱਡੇ ਵੱਡੇ ਵੱਡੇ ਦੁੱਖ ਉਹਨਾਂ ਨੇ ਸਹੇ ਸੀਗੇ ਤੇ ਉਹਨਾਂ ਨੇ ਰੌਲਾ ਨਹੀਂ ਪਾਇਆ, ਭਾਣਾ ਮੰਨਿਆ। ਗੁਰਮੁਖ ਹੋਏ ਸੋ ਭਾਣਾ ਮੰਨੇ, ਗੁਰਮੁਖ ਭਾਣਾ ਮੰਨਦੇ ਆ। ਤਾਂ ਜਦੋਂ ਵੀ ਕਿਸੇ ਨੂੰ ਮਿਲਣਾ ਚੜ੍ਹਦੀ ਕਲਾ 'ਚ ਹੀ ਮਿਲਣਾ, ਨਿਰਾਸ਼ਤਾ ਨਾਲ ਨਹੀਂ ਮਿਲਣਾ ਜੀ। ਅੱਗੇ ਹੁਣ ਚੌਥੀ ਗੱਲ ਜੋ ਬਾਣੀ ਕਹਿੰਦੀ ਆ, ਬਹੁਤਾ ਬੋਲਣ ਝੱਖਣ ਹੋਏ। ਕਈ ਵਾਰੀ ਅਸੀਂ ਲੋਕਾਂ ਨੂੰ ਮਿਲਦੇ ਆ, ਸਾਨੂੰ ਉਹਨਾਂ ਨੂੰ ਵੀ ਬੋਲਣ ਦਾ ਮੌਕਾ ਦੇਣਾ ਚਾਹੀਦਾ। ਕੁਝ ਲੋਕ ਹੁੰਦੇ ਆ ਜਿਹੜੇ ਕਿਸੇ ਨਾਲ ਗੱਲਬਾਤ ਕਰਦੇ ਆ, ਆਪ ਹੀ ਬੋਲੀ ਜਾਂਦੇ ਆ, ਆਪ ਹੀ ਦੱਸੀ ਜਾਂਦੇ ਆ ਆਪਣੇ ਬਾਰੇ। ਬਿਲਕੁਲ ਤੁਸੀਂ ਇੱਦਾਂ ਨਹੀਂ ਕਰਨਾ, ਥੋੜ੍ਹਾ ਜਿਹਾ ਬੋਲੋ, ਸਾਹਮਣੇ ਵਾਲੇ ਨੂੰ ਵੀ ਮੌਕਾ ਦਿਓ ਵੀ ਉਹ ਵੀ ਆਪਣੀ ਗੱਲ ਰੱਖ ਸਕੇ। ਇਸ ਤਰ੍ਹਾਂ ਕੁਝ ਲੋਕ ਹੁੰਦੇ ਆ ਉਹ ਆਪਣੇ ਬਾਰੇ ਦੱਸੀ ਜਾਂਦੇ ਆ, ਦੂਜਿਆਂ ਨੂੰ ਸੁਣਦੇ ਹੀ ਨਹੀਂ। ਦੁਖੀ ਬੰਦੇ ਦਾ ਇਲਾਜ ਹੀ ਇਹ ਹੁੰਦਾ ਵੀ ਉਹਨੂੰ ਸੁਣਿਆ ਜਾਵੇ। ਅੱਜ ਕੱਲ੍ਹ ਲੋਕ ਦੁਖੀ ਆ, ਉਹ ਚਾਹੁੰਦੇ ਆ ਵੀ ਸਾਨੂੰ ਸੁਣਿਆ ਜਾਵੇ। ਜਦੋਂ ਆਪਾਂ ਉਹਨਾਂ ਨੂੰ ਸੁਣਦੇ ਆ, ਉਹਨਾਂ ਨੂੰ ਲੱਗਦਾ ਵੀ ਹਾਂ ਇਹਨਾਂ ਨੇ ਸਾਨੂੰ ਸੁਣ ਲਿਆ, ਉਹ ਹਲਕਾ ਹੋ ਜਾਂਦਾ ਉਹਨਾਂ ਦਾ ਮਨ। ਹੋਰ ਆਪਾਂ ਇਲਾਜ ਤਾਂ ਕਰ ਨਹੀਂ ਨਾ ਸਕਦੇ ਉਹਨਾਂ ਦਾ, ਕਿਉਂਕਿ ਦੁਖੀ ਸਾਰੇ ਆ। ਇਸ ਕਰਕੇ ਅਸੀਂ ਤਾਂ ਆਪਣੇ ਆਪ ਨੂੰ ਠੀਕ ਰੱਖ ਲਈਏ, ਇੰਨਾ ਹੀ ਬਹੁਤ ਆ। ਗੁਰੂ ਸਾਹਿਬ ਦੀ ਬਾਣੀ ਸਾਨੂੰ ਇਹੀ ਸਿਖਾਉਂਦੀ ਆ ਕਿ ਪਰਉਪਕਾਰ ਕਰੋ, ਪਰ ਸਾਨੂੰ ਪਹਿਲਾਂ ਆਪਣੇ ਆਪ ਨੂੰ ਸਵਾਰਨਾ ਪਊਗਾ, ਫੇਰ ਹੀ ਅਸੀਂ ਦੂਜਿਆਂ ਨੂੰ ਸਵਾਰ ਸਕਦੇ ਹਾਂ ਨਾ। ਜੇ ਮੈਂ ਆਪਣੇ ਆਪ ਦਾ ਸੁਧਾਰ ਨਹੀਂ ਕੀਤਾ, ਮੈਂ ਦੂਜਿਆਂ ਦਾ ਸੁਧਾਰ ਕਿਵੇਂ ਕਰੂੰਗਾ? ਤਾਂ ਦੂਜਿਆਂ ਨੂੰ ਭਾਈ ਮੌਕਾ ਦੇ ਦਿਆ ਕਰੋ ਬੋਲਣ ਦਾ ਜਦੋਂ ਗੱਲਬਾਤ ਕਰਦੇ ਹੁੰਨੇ ਆ। ਇਹ ਨਾ ਹੋਵੇ ਤੁਸੀਂ ਆਪ ਹੀ ਬੋਲੀ ਜਾਓ। ਤਾਂ ਇਹ ਮੇਰੀ ਗੱਲ ਜਿਹੜੀ ਆ ਜ਼ਰੂਰ ਪੱਲੇ ਬੰਨ੍ਹਿਓ। ਅਗਲੀ ਗੱਲ ਜਿਹੜੀ ਆ, ਪੰਜਵੀਂ ਗੱਲ ਤੁਸੀਂ ਚੇਤੇ ਰੱਖਣੀ ਆ, ਕਈ ਵਾਰ ਸਾਡੇ ਸਾਹਮਣੇ ਸਿਆਣੇ ਬਜ਼ੁਰਗ ਬੈਠੇ ਹੁੰਦੇ ਆ, ਉਮਰ ਤੋਂ ਵੱਡੇ ਬੈਠੇ ਹੁੰਦੇ ਆ, ਅਸੀਂ ਲੱਤ ਤੇ ਲੱਤ ਧਰ ਕੇ ਬੈਠ ਜਾਂਦੇ ਉਹਨਾਂ ਅੱਗੇ, ਇਹ ਵੀ ਠੀਕ ਨਹੀਂ ਲੱਗਦਾ। ਕੋਈ ਵੀ ਤੁਹਾਡੇ 'ਚ ਗੁਣ 'ਚ ਵੱਡਾ ਹੋਵੇ, ਭਾਵੇਂ ਉਮਰ 'ਚ ਛੋਟਾ, ਪਰ ਗੁਣੀ ਬੰਦਾ ਵਾ, ਉਸਤਾਦ ਆ ਕੋਈ, ਉਹਦੇ ਸਾਹਮਣੇ ਲੱਤ ਤੇ ਲੱਤ ਧਰ ਕੇ ਨਹੀਂ ਬੈਠਣਾ ਹੁੰਦਾ। ਆਪਣੇ ਬਜ਼ੁਰਗਾਂ ਦਾ, ਵੱਡਿਆਂ ਦਾ, ਗੁਣੀ ਬੰਦਿਆਂ ਦਾ, ਉਸਤਾਦ ਬੰਦਿਆਂ ਦਾ ਸਤਿਕਾਰ ਕਰੀਦਾ ਹੁੰਦਾ। ਇਹ ਗਲਤੀ ਨਹੀਂ ਤੁਸੀਂ ਕਰਨੀ। ਫਿਰ ਕਈ ਵਾਰ ਕੀ ਹੁੰਦਾ, ਅਸੀਂ ਜਿਹੜਾ ਹੈ ਇੱਕ ਬਾਂਹ ਦੂਜੀ ਬਾਂਹ ਵਿੱਚ ਇਸ ਤਰ੍ਹਾਂ ਜੋੜ ਕੇ ਬੈਠ ਜਾਂਦੇ ਹਾਂ, ਆਕੜ ਕੇ ਬੈਠ ਜਾਂਦੇ ਹਾਂ, ਇੱਦਾਂ ਵੀ ਨਹੀਂ ਕਰਨਾ ਜੀ। ਆਪਣੀ ਜਿਹੜੀ ਸਰੀਰ ਦੀ ਭਾਸ਼ਾ ਵਾ, ਇੱਕ ਭਾਸ਼ਾ ਜ਼ੁਬਾਨ ਦੀ ਹੁੰਦੀ ਆ, ਇੱਕ ਸਰੀਰਕ ਬਣਤਰ ਹੁੰਦੀ ਆ ਬੰਦੇ ਦੀ, ਭਾਸ਼ਾ ਹੁੰਦੀ ਆ, ਬਾਡੀ ਲੈਂਗੁਏਜ ਜਿਹਨੂੰ ਆਪਾਂ ਕਹਿੰਦੇ ਆ, ਠੀਕ ਰੱਖਣੀ ਆ।
ਅਗਲੀ ਗੱਲ ਜਿਹੜੀ ਮੈਂ ਦੱਸਣੀ ਆ, ਉਹ ਦਸਵੇਂ ਪਾਤਸ਼ਾਹ ਜੀ ਦੇ ਬਚਨਾਂ ਵਿੱਚੋਂ ਹੀ ਆ। ਭਾਵੇਂ ਕਿ ਹੋ ਸਕਦਾ ਤੁਸੀਂ ਪੜ੍ਹਿਆ ਵੀ ਹੋਵੇ, ਗੌਰ ਨਾ ਕੀਤੀ ਹੋਵੇ, ਪਰ ਮੈਂ ਤੁਹਾਨੂੰ ਚੇਤੇ ਕਰਾਉਣਾ ਚਾਹੁੰਦਾ। ਗੁਰੂ ਸਾਹਿਬ ਜੀ ਕਹਿੰਦੇ ਆ ਸਾਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਹੋਰਾਂ ਧਰਮਾਂ ਦੀਆਂ ਵੀ, ਆਪਣੀਆਂ ਵੀ। ਅਸੀਂ ਤਾਂ ਆਪਣੀਆਂ ਹੀ ਨਹੀਂ ਪੜ੍ਹੀਆਂ, ਹੋਰਾਂ ਕਿਤਾਬਾਂ ਨੂੰ ਅਸੀਂ ਕਿੱਥੋਂ ਪੜ੍ਹਨਾ ਸੀ। ਕਿਤਾਬਾਂ ਦੁਆਰਾ ਸਾਨੂੰ ਕੀ ਹੁੰਦਾ, ਪੜ੍ਹਨ ਦੇ ਨਾਲ ਸ਼ਬਦ ਮਿਲ ਜਾਂਦੇ ਆ, ਕਿਉਂਕਿ ਕਵਿਤਾਵਾਂ ਦੀਆਂ ਕਿਤਾਬਾਂ ਨੇ, ਕਵਿਤਾਵਾਂ ਵਿੱਚ ਵੱਖਰੇ ਵੱਖਰੇ ਸ਼ਬਦ ਹੁੰਦੇ ਆ ਸੋਹਣੇ ਸੋਹਣੇ। ਜਦੋਂ ਆਪਾਂ ਪੜ੍ਹਦੇ ਹਾਂ ਆਪਣੇ ਦਿਮਾਗ 'ਚ ਰਹਿ ਜਾਂਦੇ ਆ। ਆਪਾਂ ਜਦੋਂ ਗੱਲ ਕਰਦੇ ਹਾਂ ਦੂਜਿਆਂ ਨਾਲ, ਉਦੋਂ ਸਾਡੀ ਗੱਲਬਾਤ ਦਾ ਜਿਹੜਾ ਪੱਧਰ ਆ ਉੱਚਾ ਹੋ ਜਾਂਦਾ। ਸਾਨੂੰ ਵੱਧ ਤੋਂ ਵੱਧ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ। ਮੈਂ ਇਹ ਨਹੀਂ ਕਹੂੰਗਾ ਵੀ ਘਰ ਦੇ ਕੰਮ ਨਾ ਕਰੋ, ਫਰਜ਼ ਨਾ ਨਿਭਾਓ, ਉਹ ਵੀ ਨਿਭਾਓ। ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਨਾ ਕੁਝ ਚੰਗਾ ਜ਼ਰੂਰ ਪੜ੍ਹੋ ਤੇ ਸਵੇਰੇ ਉੱਠਣ ਤੋਂ ਬਾਅਦ ਕੁਝ ਨਾ ਕੁਝ ਚੰਗਾ ਜ਼ਰੂਰ ਸੁਣੋ। ਇਹਦੇ ਨਾਲ ਤੁਹਾਡੇ ਜਿਹੜੇ ਕੰਨਾਂ ਰਾਹੀਂ ਗੁਰੂ ਦਾ ਸ਼ਬਦ ਅੰਦਰ ਜਾਊਗਾ, ਸ਼ਾਂਤੀ ਆਊਗੀ, ਸ਼ਾਂਤੀ ਆਊਗੀ, ਬੋਲ ਵੀ ਸੋਹਣੇ ਨਿਕਲਣਗੇ। ਜੇ ਕਿਸੇ ਅੰਦਰ ਸ਼ਾਂਤੀ ਨਹੀਂ, ਉਹੀ ਬੰਦਾ ਬਾਹਰ ਜ਼ਬਾਨ ਤੋਂ ਕੁਝ ਨਾ ਕੁਝ ਇਹੋ ਜਿਹੇ ਕੌੜੇ ਬਚਨ ਕਹਿ ਕੇ ਦਿਲ ਤੋੜ ਦਿੰਦਾ। ਅੰਦਰ ਟਿਕਾ ਚਾਹੀਦਾ ਤੁਹਾਡੇ ਚੰਗੀ ਗੱਲਬਾਤ ਲਈ। ਜਿਹੜੀ ਵੱਡੀ ਚੀਜ਼ ਮੈਂ ਤੁਹਾਨੂੰ ਦੱਸਣੀ ਸੀਗੀ ਵੀ ਟਿਕਿਆ ਹੋਏ ਕਿਸੇ ਨੂੰ ਟਿਕਾ ਸਕਦਾ, ਜਿਹਦੇ ਅੰਦਰ ਸ਼ਾਂਤੀ ਆ ਉਹੀ ਕਿਸੇ ਨੂੰ ਸ਼ਾਂਤ ਕਰੂਗਾ। ਜੇ ਹੁਣ ਮੰਨ ਲਓ ਕਿ ਮੇਰੇ ਅੰਦਰ ਸ਼ਾਂਤੀ ਨਹੀਂ, ਮੈਨੂੰ ਸੁਣ ਕੇ ਤੁਹਾਨੂੰ ਕਿਵੇਂ ਸ਼ਾਂਤੀ ਆ ਜਾਊਗੀ ਜੀ? ਬਿਲਕੁਲ ਨਹੀਂ ਆਉਣੀ, ਕਦੇ ਨਹੀਂ ਆਉਣੀ। ਤਾਂ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣ ਦੀ ਲੋੜ ਆ, ਆਪਣੇ ਆਪ ਨੂੰ ਘੜਨ ਦੀ ਲੋੜ ਆ। ਨਿੱਕੀਆਂ ਨਿੱਕੀਆਂ ਗੱਲਾਂ ਅੱਗੇ ਜਾ ਕੇ ਕਿਵੇਂ ਵੱਡੀਆਂ ਹੋ ਜਾਂਦੀਆਂ। ਸਾਡੇ ਅੰਦਰ ਬਹੁਤ ਕੁਝ ਇਕੱਠਾ ਹੁੰਦਾ ਰਹਿੰਦਾ, ਕੰਨਾਂ ਰਾਹੀਂ ਅਸੀਂ ਸੁਣਦੇ ਹਾਂ, ਅੱਖਾਂ ਰਾਹੀਂ ਵੇਖਦੇ ਹਾਂ। ਆਪਾਂ ਕਹਿੰਦੇ ਨੇ ਇੱਕਦਮ ਆਹ ਕੀ ਹੋ ਗਿਆ, ਇੱਕਦਮ ਕੁਝ ਵੀ ਨਹੀਂ ਹੁੰਦਾ, ਹੌਲੀ ਹੌਲੀ ਸਭ ਕੁਝ ਹੁੰਦਾ ਵਾ। ਸਾਨੂੰ ਲੱਗਦਾ ਇੱਕਦਮ ਹੋ ਗਿਆ। ਆਦਤ ਵੀ ਇੱਕਦਮ ਨਹੀਂ ਬਣ ਜਾਂਦੀ, ਹੌਲੀ ਹੌਲੀ ਪੱਕਦੀ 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 ਆ। ਤਾਂ ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਸੀਗੀਆਂ, ਤੁਸੀਂ ਆਪਣੇ ਦੋਸਤਾਂ ਨੂੰ ਮਿਲਦੇ ਹੋ, ਰਿਸ਼ਤੇਦਾਰਾਂ ਨੂੰ ਮਿਲਦੇ ਹੋ, ਜ਼ਰੂਰ ਇਹ ਅਮਲ ਕਰਿਓ ਇਹਨਾਂ ਤੇ, ਤੇ ਆਪਣੇ ਬੱਚਿਆਂ ਨੂੰ ਵੀ ਇਹ ਗੱਲਾਂ ਸਿਖਾਇਓ। ਹੈ ਤਾਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਪਰ ਇਹਨਾਂ ਦਾ ਅਸਰ ਬਹੁਤ ਜ਼ਿਆਦਾ ਵਾ। ਅੱਜ ਕੱਲ੍ਹ ਜਿਹੜੇ ਲੋਕ ਆ, ਆਪਾਂ ਵੇਖਦੇ ਹਾਂ, ਉਹਨਾਂ ਨੂੰ ਚੰਗੀ ਗੱਲਬਾਤ ਕਰਨੀ ਨਹੀਂ ਆਉਂਦੀ। ਬਾਬਾ ਫਰੀਦ ਜੀ ਦੇ ਮੈਨੂੰ ਇੱਥੇ ਬਚਨ ਚੇਤੇ ਆਉਂਦੇ ਆ, ਜੇ ਤੋ ਪ੍ਰਿਆ ਦੀ ਸਿੱਕ ਹਿਆਓ ਨਾ ਠਾਹੇ ਕਹੀਦਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਤਾਂ ਗੁਰਮੁਖ ਪਿਆਰਿਓ, ਸਾਨੂੰ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਅਜਿਹੇ ਬਚਨ ਨਹੀਂ ਕਹਿਣੇ ਚਾਹੀਦੇ। ਬਾਬਾ ਫਰੀਦ ਜੀ ਕਹਿੰਦੇ ਆ, ਬੰਦਿਆ ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ ਵਾ, ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਾ ਤੋੜਦੀ। ਦਿਲ ਕਿਵੇਂ ਤੋੜਦੇ ਆ ਆਪਾਂ? ਬੋਲ ਕੇ ਤੋੜਦੇ ਆ ਨਾ, ਜ਼ਬਾਨ ਰਾਹੀਂ ਬੋਲਦੇ ਆ, ਕੌੜਾ ਬੋਲ ਬੋਲਦੇ ਆ, ਉਹਦੇ ਨਾਲ ਸਾਹਮਣੇ ਵਾਲੇ ਦਾ ਦਿਲ ਦੁਖੀ ਹੋ ਜਾਂਦਾ। ਇਸ ਕਰਕੇ ਉਹ ਸਾਰਾ ਦਿਨ ਵਿਚਾਰਾ ਉਦਾਸ ਰਹਿੰਦਾ ਤੇ ਸਾਥੋਂ ਗਲਤ ਕਰਮ ਹੋ ਜਾਂਦਾ। ਚੀਜ਼ਾਂ ਦਾ ਖਿਆਲ ਰੱਖੋ, ਆਸੇ-ਪਾਸੇ ਜਿਹੜੇ ਲੋਕ ਰਹਿੰਦੇ ਆ ਉਹਨਾਂ 'ਚ ਜਾਨ ਆ, ਉਹਨਾਂ ਦਾ ਵੀ ਦਿਲ ਆ, ਉਹਨਾਂ ਦਾ ਵੀ ਚਿੱਤ ਆ, ਉਹਨਾਂ ਦੇ ਅੰਦਰ ਵੀ ਆਤਮਾ। ਕਿਸੇ ਦੀ ਆਤਮਾ ਦੁਖੀ ਨਾ ਕਰੋ ਜੀ ਕਦੇ ਵੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਸੀਗੀਆਂ। ਰਿਸ਼ਤੇਦਾਰ ਤੁਹਾਨੂੰ ਮਿਲਣ ਆਉਂਦੇ ਆ, ਤੁਸੀਂ ਉਹਨਾਂ ਨੂੰ ਮਿਲਣ ਜਾਂਦੇ ਹੋ, ਦੋਸਤ ਤੁਹਾਡੇ ਕੋਲ ਆਉਂਦੇ ਆ, ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ, ਬਹੁਤ ਧਿਆਨ ਦੇਣ ਦੀ ਲੋੜ ਆ। ਅੱਜ ਕੱਲ੍ਹ ਜਿਹੜੇ ਲੋਕ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹ ਮੂੰਹ ਚੋਂ ਕੀ ਕੱਢ ਰਹੇ ਆ। ਮੈਂ ਸਾਰੀਆਂ ਗੱਲਾਂ ਆਸੇ-ਪਾਸੇ ਲੋਕਾਂ ਤੋਂ ਨੋਟ ਕੀਤੀਆਂ ਕਿ ਲੋਕ ਜਿਹੜੇ ਆ ਕਿੰਨੀ ਕਾਹਲੀ ਵਿੱਚ ਰਹਿੰਦੇ ਆ। ਕਾਹਲੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ। ਕਾਹਲੀ 'ਚ ਕੀਤੇ ਕੰਮ ਵਾਰ-ਵਾਰ ਕਰਨੇ ਪੈਂਦੇ ਆ, ਕਈ ਵਾਰ ਕਰਨੇ ਪੈਂਦੇ ਆ। ਇਸ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਕਿ ਸੋਚਣ ਤੋਂ ਵੀ ਪਹਿਲਾਂ ਸੋਚੋ, ਬੋਲਣ ਤੋਂ ਪਹਿਲਾਂ ਤਾਂ ਸੋਚਣਾ ਹੀ ਆ। ਆਹ ਜਿਹੜੇ ਮੈਂ ਤੁਹਾਨੂੰ ਤਰੀਕੇ ਦੱਸੇ ਆ, ਜ਼ਰੂਰ ਜ਼ਿੰਦਗੀ 'ਚ ਕਮਾਇਓ, ਇਹਨਾਂ 'ਤੇ ਅਮਲ ਕਰਿਓ। ਤੁਹਾਡੀ ਜਿਹੜੀ ਜ਼ਿੰਦਗੀ ਆ ਉਮੀਦ ਕਰਦਾ ਸੋਹਣੀ ਬਣ ਜਾਵੇਗੀ। ਤੇ ਸਰਬੱਤ ਦੇ ਭਲੇ ਦੀ ਅਰਦਾਸ ਤਾਂ ਸਿੱਖ ਨੇ ਕਰਨੀ ਹੀ ਕਰਨੀ ਆ। ਇਹ ਨਹੀਂ ਕਿ ਉੱਪਰੋਂ ਉੱਪਰੋਂ ਆਪਾਂ ਕਹਿ ਦੇਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਦਿਲ ਤੋਂ ਕਹਿਣਾ ਵਾ, ਦਿਲ ਤੋਂ ਅਰਦਾਸ ਕਰਨੀ ਆ। ਤਾਂ ਆਓ ਸਾਰੇ ਜਾਣੇ ਭਾਈ ਆਪਾਂ ਰਲ ਮਿਲ ਕੇ ਅਰਦਾਸ ਕਰੀਏ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ। ਤੇ ਇੱਕ ਗੱਲ ਹੋਰ ਮੇਰੀ ਚੇਤੇ ਰੱਖਿਓ, ਜੇ ਤੁਸੀਂ ਹਉਮੈ ਦੇ ਵਿੱਚ ਆ ਕੇ, ਮੈਂ ਦੇ ਵਿੱਚ ਆ ਕੇ ਬਾਹਲੇ ਸਿਆਣੇ ਬਣਨ ਦਾ ਯਤਨ ਕਰੋਗੇ ਜੀ ਕਿ ਮੈਂ ਹੀ ਸਿਆਣਾ, ਰਿਸ਼ਤੇਦਾਰਾਂ ਨੂੰ ਮੂਰਖ ਬਣਾਓਗੇ, ਉਹ ਤੁਹਾਡੇ ਤੋਂ ਨਫ਼ਰਤ ਕਰਨਗੇ। ਬਿਲਕੁਲ ਇਹ ਸੱਚ ਆ। ਇਸ ਕਰਕੇ ਤੁਸੀਂ ਭਾਈ ਨਿਮਰਤਾ ਦੇ ਨਾਲ, ਸਹਿਜ ਨਾਲ ਆਪਣਾ ਜੀਵਨ ਬਤੀਤ ਕਰਨਾ। ਉਹ ਕੀ ਕਰਦੇ ਆ, ਉਹਨਾਂ ਦੇ ਕਰਮ ਆ, ਇਹ ਗੱਲਾਂ ਜ਼ਰੂਰ ਚੇਤੇ ਰੱਖਣੀਆਂ ਜ਼ਿੰਦਗੀ ਵਿੱਚ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਆਓ ਜੀ ਸਾਰੇ ਜਾਣੇ ਆਖਣਾ ਕਰੀਏ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।